ਅਹ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜਿੰਦਰ ਸਿੰਘ ਅਮ, ਉਰਫ ਪ੍ਰਿੰਸ। ਅਹ ਮੇਰੀ ਦੁਕਾਨ ਬੜਾ ਚੌਂਕ ਫਿਸ਼ ਮਾਰਕੀਟ ਵਿੱਚ ਹੈ, ਸਦਰ ਬਾਜ਼ਾਰ 'ਚ। ਮੇਰੀ ਦੁਕਾਨ ਦਾ ਨਾਮ ਵਿਸ਼ਵਕਰਮਾ ਜੀ ਕੰਪਿਊਟਰ ਵਰਲਡ ਆ। ਇਹ ਜਿਹੜਾ ਮੈਂ ਸਫਾਈ ਕਰਦਾ ਪਿਆ ਸੀ, ਮੇਰਾ ਮੇਨ ਮੋਟਿਵ ਇਹ ਹੈ ਕਿ ਮੈਂ ਹਾਈਲਾਈਟ ਹੋਵਾਂ ਜਾਂ ਫੇਮਸ ਹੋਵਾਂ। ਇਹ ਮੈਂ ਮੇਰੇ ਨਾਲੇ ਬਲੌਕ ਹੋਏ ਪਏ ਸੀ ਦੁਕਾਨ ਦੇ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਬਿਮਾਰੀਆਂ ਚੱਲਦੀਆਂ ਪਈਆਂ ਨੇ, ਡੇਂਗੂ ਵਗੈਰਾ ਚੱਲਦੀਆਂ ਪਈਆਂ ਨੇ। ਉੱਧਰੋਂ ਸਾਡੀ ਬਿਲਡਿੰਗ ਵੀ ਪੁਰਾਣੀ ਆ ਅਤੇ ਇਹ ਪਾਣੀ ਇਕੱਠਾ ਹੋਇਆ ਪਿਆ ਸੀ, ਅੰਦਰ ਕੂੜਾ ਕਰਕਟ ਲੱਗਾ ਪਿਆ ਸੀ ਨਾਲਿਆਂ ਦੇ ਵਿੱਚ। ਮੈਨੂੰ ਦੋ ਤਿੰਨ ਹਫ਼ਤੇ ਹੋ ਗਏ ਆ ਕਿ ਕਹਿਣ ਨੂੰ ਸਫਾਈ ਕਰ ਦਿਓ, ਸਫਾਈ ਕਰ ਦਿਓ ਸਫਾਈ ਕਰਮਚਾਰੀਆਂ ਨੂੰ, ਬਟ ਸਫਾਈ ਨਹੀਂ ਕਰਦੇ ਪਏ। ਅਤੇ ਮੈਂ ਫਿਰ ਅੱਜ ਖੁਦ ਹੀ ਮੈਂ ਸਫਾਈ ਕੀਤੀ ਆ ਸਾਰੇ ਨਾਲੇ ਦੀ, ਆਪਣੀ ਦੁਕਾਨ ਤੋਂ ਜਿੰਨੀ ਕੁ ਮੇਰੀਆਂ ਮੇਰੀਆਂ ਬਾਰਾਂ ਦੁਕਾਨਾਂ ਵਾ ਸਦਰ ਬਾਜ਼ਾਰ ਬੜਾ ਚੌਂਕ ਵਿੱਚ। ਆਪਣੇ ਅ, ਪੂਰੀ ਦੁਕਾਨ ਦੇ ਅੰਦਰੋਂ ਕੂੜਾ ਕਰਕਟ ਨਾਲੇ ਚੋਂ ਕੱਢਿਆ ਵਾ, ਗਾਰ ਕੱਢੀ ਹੈ, ਗਾਰ ਬਹੁਤ ਜ਼ਿਆਦਾ ਕੱਢੀ ਹੈ, ਨਾਲੇ ਬਲੋਕ ਹੋ ਚੁੱਕੇ ਸੀ। ਹੁਣ ਪਾਣੀ ਚੱਲ ਪਿਆ ਵਾ। ਅਤੇ ਮੈਨੂੰ ਇਹ ਸੀ ਕਿ ਸਾਡੀ ਬਿਲਡਿੰਗ ਪੁਰਾਣੀ ਹੈਗੀ ਹੈ, ਕਿਤੇ ਬਿਲਡਿੰਗ ਬਹਿ ਨਾ ਜਾਵੇ ਸਾਡੀ ਕਿਤੇ ਪਾਣੀ ਦੇ ਵਿੱਚ ਇਕੱਠੀ ਇਕੱਠਾ ਪਾਣੀ ਹੋਇਆ ਵਾ। ਬਾਕੀ ਸਾਡੇ ਬਾਜ਼ਾਰ ਵਿੱਚ ਜਿੱਦਾਂ ਮਰਜ਼ੀ, ਬਟ ਅਸੀਂ ਬੜੀ ਵਾਰੀ ਕਹਿੰਦੇ ਹਾਂ ਸਫਾਈ ਕਰਮਚਾਰੀਆਂ ਨੂੰ, ਬਟ ਉਹ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੇ ਹੈਗੇ ਨਾ। ਹੁਣ ਸਾਡੀ ਘਰ ਸਾਡਾ ਹੈਗਾ ਮਸੀਤ ਵਾਲੀ ਗਲੀ ਵਿੱਚ ਵਾ ਅਤੇ ਉਹ ਖੁਦ ਹੀ ਸਫਾਈ ਮੇਰੇ ਫਾਦਰ ਸਾਹਿਬ ਕਰਦੇ ਆ ਸਵੇਰੇ। ਸਾਡੇ ਸੀ ਸੀ ਟੀ ਵੀ ਸਾਡੇ ਕੋਲ ਤੀਹ ਦਿਨ ਦੀ ਰਿਕਾਰਡਿੰਗ ਪਈ ਆ। ਡੇਲੀ ਮੇਰੇ ਫਾਦਰ ਸਾਹਿਬ ਨਾਲੀਆਂ ਦੀ ਸਫਾਈ ਕਰਦੇ ਆ, ਝਾੜੂ ਮਾਰਦੇ ਆ ਗਲੀ ਦੇ ਵਿੱਚ। ਕੋਈ ਵੀ ਪਰਸਨ ਨਹੀਂ ਆਉਂਦਾ ਸਫਾਈ ਕਰਨ ਵਾਸਤੇ। ਅਤੇ ਅਗਰ ਜੇ ਕੋਈ ਕਹਿੰਦਾ ਵਾ ਕਿ ਹਾਂ ਸਫਾਈ ਕਰਦੇ ਸਾਡੇ ਕੋਲ ਆ ਜੇ, ਮੇਰੇ ਕੋਲ ਸੀ ਸੀ ਟੀ ਵੀ ਰਿਕਾਰਡਿੰਗ ਪਈ ਆ ਤੀਹ ਦਿਨ ਦੀ, ਅਤੇ ਜਦੋਂ ਮਰਜ਼ੀ ਜਾ ਕੇ ਮੈਂ ਚੈੱਕ ਕਰਾਊਂਗਾ ਮੈਂ। ਬਾਕੀ ਸਫਾਈ ਤਾਂ ਬਹੁਤ ਮਾੜਾ ਹਾਲ ਹੋਇਆ ਪਿਆ ਵਾ ਅਤੇ ਬੜਾ ਔਖਾ ਹੋਇਆ ਪਿਆ ਵਾ। ਮੱਛਰ ਬਹੁਤ ਜ਼ਿਆਦਾ, ਡੇਂਗੂ ਬਹੁਤ ਜ਼ਿਆਦਾ ਵਾ ਅਤੇ ਸਾਡੇ ਦੀ ਦੁਕਾਨ ਦੇ ਵਿੱਚ ਸਲਾਬ ਆਉਣੀ ਸ਼ੁਰੂ ਹੋ ਗਈ ਸੀ। ਇਹ ਮੈਂ ਤਾਂ ਕਰਕੇ ਮੈਂ ਨਾਲਿਆਂ ਦੀ ਸਫਾਈ ਕੀਤੀ ਆ, ਆਪ ਖੁਦ ਕੀਤੀ ਆ। ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ, ਬਟ ਇਹ ਵਾ ਕਿ ਮੈਂ ਤਾਂ ਕੀਤੀ ਕਿ ਮੈਨੂੰ ਪਿੱਛੇ ਮੇਰੀ ਫੈਮਿਲੀ ਆ, ਮੇਰੇ ਬੱਚੇ ਆ, ਕਿ ਕੁਛ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋ ਜਾਵੇ, ਕੋਈ ਬਿਮਾਰੀ ਨਾ ਹੋ ਜਾਵੇ। ਇਹ ਮੈਂ ਤਾਂ ਸਫਾਈ ਕੀਤੀ ਆ। ਉਦੋਂ ਸਾਡੀ ਬਿਲਡਿੰਗ ਪੁਰਾਣੀ ਹੈਗੀ ਆ, ਕਿਤੇ ਬਹਿ ਨਾ ਜਾਵੇ, ਪਾਣੀ ਇਕੱਠਾ ਹੋਇਆ ਕਿਤੇ ਬਹਿ ਨਾ ਜਾਵੇ। ਬਾਕੀ ਹੋਰ ਕੋਈ ਇਸ਼ੂ ਨਹੀਂ ਹੈਗਾ। ਨਾ ਮੈਂ ਫੇਮ ਖੱਟਣਾ ਵਾ, ਨਾ ਮੈਂ ਹਾਈਲਾਈਟ ਹੋਣਾ ਵਾ। ਇੱਕ ਆਮ ਜਿਹਾ ਬੰਦਾ ਹੈਗਾ ਵਾ ਮੈਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।